ਦੋਸਤੋ, ਘਰ ਵਿੱਚ 7 ਘੋੜਿਆਂ ਦੀ ਫੋਟੋ ਨੂੰ ਇਸ ਜਗ੍ਹਾ ਤੇ ਅਤੇ ਇਸ ਤਰ੍ਹਾਂ ਕਦੇ ਵੀ ਨਹੀਂ ਲਗਾਉਣਾ ਚਾਹੀਦਾ ਜਿਸ ਨਾਲ ਸਾਡੇ ਘਰ ਵਿੱਚ ਨਕਾਰਾਤਮਕ ਸ਼ਕਤੀ ਮੁੜ ਤੋਂ ਵਾਪਸ ਆ ਜਾਵੇ ਅਤੇ ਸਾਡਾ ਘਰ ਗਰੀਬੀ ਵੱਲ ਤੁਰਨਾ ਸ਼ੁਰੂ ਹੋ ਜਾਵੇ। ਦੋਸਤੋ, ਆਖਿਰ ਕਿਸ ਤਰ੍ਹਾਂ ਇਸ 7 ਘੋੜਿਆਂ ਵਾਲੀ ਫੋਟੋ ਨੂੰ ਘਰ ਵਿੱਚ ਲਗਾਉਣਾ ਚਾਹੀਦਾ ਹੈ ਜਿਸ ਨਾਲ ਸਾਡੇ ਘਰੇ ਜ਼ਿਆਦਾ ਧਨ ਆਵੇ ਅਤੇ ਸਾਡੇ ਘਰੇ ਮਾਂ ਲਕਸ਼ਮੀ ਦਾ ਵਾਸ ਹੋਵੇ। ਦੋਸਤੋ, ਇਹ ਬਹੁਤ ਜ਼ਿਆਦਾ ਪ੍ਰਚਲਿਤ ਅਤੇ ਮਸ਼ਹੂਰ ਫੋਟੋ ਹੁੰਦੀ ਹੈ। ਜੇਕਰ ਤੁਸੀਂ ਇਸ ਨੂੰ ਆਪਣੇ ਘਰ ਵਿੱਚ ਲਗਾ ਲੈਂਦੇ ਹੋ ਤਾਂ ਦੋਸਤੋ, ਇੱਕ ਮਹੀਨੇ ਦੇ ਵਿੱਚ ਹੀ ਤੁਹਾਨੂੰ ਇਸ ਦਾ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਵੇਗਾ, ਜਿਸ ਨਾਲ ਤੁਹਾਡਾ ਸਾਰਾ ਕਰਜ਼ਾ ਉਤਰਨ ਲੱਗ ਜਾਵੇਗਾ, ਤੁਹਾਡੇ ਘਰੋਂ ਕਲੇਸ਼ ਖਤਮ ਹੋ ਜਾਵੇਗਾ ਤੇ ਸਾਰਾ ਦਿਨ ਤੁਹਾਡੇ ਘਰੇ ਖੁਸ਼ੀਆਂ ਖੇੜੇ ਬਣੇ ਰਹਿਣਗੇ ਜੀ। ਇਸ ਨੂੰ ਵਾਸਤੂ ਸ਼ਾਸਤਰ ਵਿੱਚ ਸਭ ਤੋਂ ਉੱਪਰ ਮੰਨਿਆ ਜਾਂਦਾ ਹੈ। ਇਹ ਕਿਹਾ ਜਾਂਦਾ ਹੈ ਕਿ ਜੇਕਰ ਇਹ 7 ਘੋੜਿਆਂ ਵਾਲੀ ਫੋਟੋ ਤੁਹਾਡੇ ਘਰ ਵਿੱਚ ਲੱਗੀ ਹੋਵੇ ਤਾਂ ਹਮੇਸ਼ਾ ਤੁਹਾਡੇ ਘਰੇ ਮਾਂ ਲਕਸ਼ਮੀ ਦਾ ਵਾਸ ਹੋਵੇਗਾ। ਤੁਸੀਂ ਖੁਦ ਵੀ ਦੋਸਤੋ ਅਮੀਰ ਘਰਾਂ ਦੇ ਵਿੱਚ ਇਸ ਨੂੰ ਲੱਗਿਆ ਹੋਇਆ ਜ਼ਰੂਰ ਦੇਖੋਗੇ। ਤਾਂ ਦੋਸਤੋ, ਕੀ ਗਲਤੀਆਂ ਹਨ ਜਿਸ ਨਾਲ ਅਸੀਂ ਆਪਣੇ ਘਰ ਵਿੱਚ ਇਹ ਫੋਟੋ ਲਗਾਉਣ ਤੋਂ ਬਾਅਦ ਵੀ ਅਮੀਰੀ ਨਹੀਂ ਪਾ ਸਕਦੇ? ਦੋਸਤੋ, ਸਭ ਤੋਂ ਪਹਿਲੀ ਗਲਤੀ ਕਿ ਤੁਸੀਂ ਹਮੇਸ਼ਾ ਇਸ ਫੋਟੋ ਨੂੰ ਖੁਦ ਖਰੀਦ ਕੇ ਲਿਆਉਣਾ ਹੈ, ਤੁਸੀਂ ਕਿਸੇ ਵੀ ਹੋਰ ਬੰਦੇ ਤੋਂ ਇਸ ਨੂੰ ਗਿਫਟ ਵਿੱਚ ਨਹੀਂ ਲੈਣਾ ਜੀ। ਦੋਸਤੋ, ਦੂਸਰੀ ਗਲਤੀ ਜੋ ਕਿ ਨਹੀਂ ਕਰਨੀ ਕਿ ਹਮੇਸ਼ਾ ਹੀ ਜੋ ਵੀ ਤੁਸੀਂ ਫੋਟੋ ਘਰ ਵਿੱਚ ਲਿਆਉਂਗੇ ਉਸ ਵਿੱਚ ਹਮੇਸ਼ਾ 7 ਘੋੜੇ ਹੀ ਹੋਣੇ ਚਾਹੀਦੇ ਹਨ। ਉਸ ਵਿੱਚ 7 ਤੋਂ ਘੱਟ ਅਤੇ 7 ਤੋਂ ਵੱਧ ਘੋੜੇ ਫੋਟੋ ਵਿੱਚ ਨਹੀਂ ਹੋਣੇ ਚਾਹੀਦੇ। ਦੋਸਤੋ, ਤੀਸਰੀ ਗਲਤੀ ਜੋ ਕਿ ਤੁਸੀਂ ਭੁੱਲ ਕੇ ਵੀ ਨਹੀਂ ਕਰਨੀ ਕਿ ਜੇਕਰ ਤੁਸੀਂ ਘਰ ਵਿੱਚ ਇਸ ਫੋਟੋ ਨੂੰ ਖਰੀਦ ਕੇ ਲਿਆਉਣੇ ਹੋ ਤਾਂ ਇਸ ਵਿੱਚ ਘੋੜਿਆਂ ਦਾ ਮੂੰਹ ਸਿੱਧਾ ਤੁਹਾਡੇ ਵੱਲ ਨਹੀਂ ਹੋਣਾ ਚਾਹੀਦਾ, ਭਾਵ ਕਿ ਉਹ ਘੋੜੇ ਹਮੇਸ਼ਾ ਸਾਈਡ ਵੱਲ ਨੂੰ ਭੱਜਦੇ ਹੋਣੇ ਚਾਹੀਦੇ ਹਨ ਅਤੇ ਦੋਸਤੋ, ਉਹਨਾਂ ਦੀ ਪਿੱਠ ਵੀ ਕਦੇ ਵੀ ਤੁਹਾਡੇ ਵੱਲ ਨਹੀਂ ਹੋਣੀ ਚਾਹੀਦੀ, ਉਹਨਾਂ ਦਾ ਮੂੰਹ ਹੀ ਤੁਹਾਡੇ ਵੱਲ ਹੋਣਾ ਚਾਹੀਦਾ ਹੈ। ਉਹ ਹਮੇਸ਼ਾ ਸਾਈਡ ਵੱਲ ਨੂੰ ਹੀ ਭੱਜਦੇ ਹੋਣੇ ਚਾਹੀਦੇ ਹਨ। ਦੋਸਤੋ, ਜੇਕਰ ਇਸ ਤਰ੍ਹਾਂ ਦੀ ਫੋਟੋ ਤੁਸੀਂ ਘਰ ਵਿੱਚ ਲਾ ਲੈਂਦੇ ਹੋ ਤਾਂ ਮਾਂ ਲਕਸ਼ਮੀ ਤੁਹਾਡੇ ਅਤੇ ਤੁਹਾਡੇ ਪਰਿਵਾਰ ਤੇ ਬਹੁਤ ਮਿਹਰ ਭਰਿਆ ਹੱਥ ਰੱਖੇਗੀ ਅਤੇ ਤੁਹਾਡੇ ਘਰੇ ਖੂਬ ਸਾਰਾ ਪੈਸਾ ਆਉਣ ਲੱਗ ਜਾਵੇਗਾ ਜੀ। ਦੋਸਤੋ, ਸੂਰਜ ਦੇਵਤਾ ਨੂੰ ਸੰਭਾਲਣ ਵਾਲੇ ਵੀ ਹਮੇਸ਼ਾ 7 ਘੋੜੇ ਸਨ। ਇਸ ਕਰਕੇ ਕਦੇ ਵੀ ਇਹੋ ਜਿਹੀ ਫੋਟੋ ਤੁਸੀਂ ਘਰ ਵਿੱਚ ਨਹੀਂ ਲਾਉਣੀ ਜਿਸ ਵਿੱਚ ਕਿਸੇ ਵੀ ਪ੍ਰਕਾਰ ਦਾ ਕੋਈ ਰਥ ਹੋਵੇ। ਤੁਸੀਂ ਹਮੇਸ਼ਾ ਸਿਰਫ ਇਕੱਲੇ ਘੋੜਿਆਂ ਦੀ ਫੋਟੋ ਨੂੰ ਹੀ ਘਰ ਵਿੱਚ ਲਾਉਣਾ ਹੈ ਜੀ, ਕਿਉਂਕਿ ਦੋਸਤੋ, ਜੇਕਰ ਫੋਟੋ ਵਿੱਚ ਰਥ ਹੋਵੇਗਾ ਤਾਂ ਤੁਸੀਂ ਕੰਗਾਲੀ ਵੱਲ ਜਾਣਾ ਸ਼ੁਰੂ ਹੋ ਜਾਵੋਗੇ ਅਤੇ ਤੁਹਾਡਾ ਜੋ ਵੀ ਕੰਮ ਸਿਰੇ ਚੜ੍ਹਨ ਵਾਲਾ ਹੋਵੇਗਾ ਉਹ ਨਕਾਰਾਤਮਕ ਸ਼ਕਤੀ ਦੇ ਨਾਲ ਠੱਪ ਹੋ ਜਾਵੇਗਾ। ਇਸ ਲਈ ਹਮੇਸ਼ਾ ਹੀ ਫੋਟੋ ਵਿੱਚ ਇਕੱਲੇ ਘੋੜੇ ਹੀ ਹੋਣੇ ਚਾਹੀਦੇ ਹਨ। ਦੋਸਤੋ, ਨਾਲ ਹੀ ਕਿਸੇ ਵੀ ਤਰ੍ਹਾਂ ਦਾ ਕੋਈ ਰਥ ਨਹੀਂ ਹੋਣਾ ਚਾਹੀਦਾ। ਦੋਸਤੋ, 7 ਘੋੜੇ 7 ਤਰ੍ਹਾਂ ਦੀ ਰੋਸ਼ਨੀ ਨੂੰ ਦਰਸਾਉਂਦੇ ਹਨ। ਇਸ ਕਰਕੇ ਯਾਦ ਰੱਖਿਓ, ਘੋੜਿਆਂ ਦੀ ਗਿਣਤੀ ਹਮੇਸ਼ਾ 7 ਹੀ ਹੋਣੀ ਚਾਹੀਦੀ ਹੈ, ਕਿਉਂਕਿ ਦੋਸਤੋ ਕਈ ਫੋਟੋਆਂ ਇਹੋ ਜਿਹੀਆਂ ਹਨ ਜਿਨ੍ਹਾਂ ਵਿੱਚ 9 ਘੋੜੇ ਮਿਲਦੇ ਹਨ ਜਾਂ ਫਿਰ ਜਿਨ੍ਹਾਂ ਵਿੱਚ 5 ਘੋੜੇ ਸਾਨੂੰ ਭੱਜਦੇ ਹੋਏ ਦਿਖਾਈ ਦਿੰਦੇ ਹਨ। ਦੋਸਤੋ, ਇਸ ਤਰ੍ਹਾਂ ਦੀ ਕੋਈ ਵੀ ਫੋਟੋ ਘਰ ਵਿੱਚ ਲਾਉਣ ਨਾਲ ਕਿਸੇ ਵੀ ਪ੍ਰਕਾਰ ਦੀ ਤੁਹਾਡੀ ਘਰ ਦੀ ਤਰੱਕੀ ਨਹੀਂ ਹੋਵੇਗੀ। ਇਸ ਕਰਕੇ ਯਾਦ ਰੱਖਿਓ ਕਿ ਜਦੋਂ ਵੀ ਤੁਸੀਂ ਬਾਜ਼ਾਰ ਵਿੱਚੋਂ ਕੋਈ ਫੋਟੋ ਖਰੀਦਣੀ ਹੈ ਤਾਂ ਹਮੇਸ਼ਾ ਗਿਣਤੀ ਦੇ 7 ਘੋੜੇ ਹੀ ਉਸ ਵਿੱਚ ਹੋਣੇ ਚਾਹੀਦੇ ਹਨ।
ਦੋਸਤੋ, 7 ਘੋੜੇ ਇਸ ਵਿੱਚ ਮੌਜੂਦ ਹੁੰਦੇ ਹਨ ਕਿਉਂਕਿ ਇਹ ਸਾਡੇ ਵਿਆਹ ਦੇ ਦੌਰਾਨ ਲਏ ਗਏ 7 ਫੇਰਿਆਂ ਨੂੰ ਦਰਸਾਉਂਦੇ ਹਨ। ਇਹ ਮੰਨਿਆ ਜਾਂਦਾ ਹੈ ਕਿ 7 ਰੰਗ, 7 ਅੰਕ ਅਤੇ 7 ਘੋੜੇ ਸਾਡੇ ਘਰ ਵਿੱਚ ਸਾਰੀ ਨਕਾਰਾਤਮਕ ਸ਼ਕਤੀ ਨੂੰ ਬਾਹਰ ਕੱਢ ਦਿੰਦੇ ਹਨ। ਕਿਉਂਕਿ ਦੋਸਤੋ, ਜਦੋਂ ਵੀ ਸ਼ਨੀ ਦਾ ਪ੍ਰਕੋਪ ਹੁੰਦਾ ਹੈ ਤਾਂ 7 ਅੰਕ ਨੂੰ ਸਭ ਤੋਂ ਉੱਪਰ ਮੰਨਿਆ ਜਾਂਦਾ ਹੈ। ਜੇਕਰ ਕਿਸੇ ਵੀ ਤਰ੍ਹਾਂ ਦਾ ਕੋਈ ਉਪਾਅ ਵਾਸਤੂ ਸ਼ਾਸਤਰ ਵਿੱਚ ਦੱਸਿਆ ਜਾਂਦਾ ਹੈ ਤਾਂ ਹਮੇਸ਼ਾ ਉਹ 7 ਦਿਨਾਂ ਦੇ ਲਈ ਹੀ ਦੱਸਿਆ ਜਾਂਦਾ ਹੈ। ਜਾਂ ਫਿਰ ਜੇਕਰ ਕੋਈ ਉਪਾਅ ਅੰਕਾਂ ਦੇ ਆਧਾਰ ਤੇ ਹੁੰਦਾ ਹੈ, ਜਿਵੇਂ ਕਿ ਦੋਸਤੋ ਕਿਸੇ ਨੇ ਕੋਈ ਲਾਟਰੀ ਲੈਣੀ ਹੋਵੇ ਤਾਂ ਹਮੇਸ਼ਾ ਉਸ ਵਿੱਚ 7 ਅੰਕ ਦਾ ਹੋਣਾ ਬਹੁਤ ਜ਼ਰੂਰੀ ਹੁੰਦਾ ਹੈ। ਇਸ ਕਰਕੇ ਸ਼ਨੀ ਦੇਵ ਦੇ ਪ੍ਰਕੋਪ ਨੂੰ ਘੱਟ ਕਰਨ ਦੇ ਲਈ ਇਹ 7 ਘੋੜੇ ਬਹੁਤ ਜ਼ਿਆਦਾ ਲਾਭਦਾਇਕ ਸਾਬਤ ਹੁੰਦੇ ਹਨ। ਦੋਸਤੋ, ਹੁਣ ਗੱਲ ਕਰਦੇ ਹਾਂ ਕਿ ਅਸਲ ਵਿੱਚ ਇਸ ਫੋਟੋ ਨੂੰ ਘਰ ਦੀ ਕਿਸ ਜਗ੍ਹਾ ਦੇ ਉੱਪਰ ਲਾਉਣਾ ਚਾਹੀਦਾ ਹੈ। ਹਮੇਸ਼ਾ ਦੋਸਤੋ ਯਾਦ ਰੱਖਿਓ, ਇਸ ਨੂੰ ਹਮੇਸ਼ਾ ਦੀਵਾਰ ਦੇ ਉੱਪਰ ਹੀ ਲਗਾਉਣਾ ਚਾਹੀਦਾ ਹੈ। ਕਦੇ ਵੀ ਤੁਸੀਂ ਇਸ ਨੂੰ ਕੋਈ ਟੇਬਲ ਦੇ ਉੱਪਰ ਨਹੀਂ ਲਗਾਉਣਾ। ਦੀਵਾਰ ਦੇ ਉੱਪਰ ਲੱਗੇ ਘੋੜੇ ਹੀ ਸਾਡੇ ਮੱਥੇ ਦੀਆਂ ਲਕੀਰਾਂ ਨੂੰ ਸਿੱਧਾ ਆਪਣੇ ਵੱਲ ਖਿੱਚਦੇ ਹਨ। ਅਤੇ ਦੋਸਤੋ, ਇਹ ਕਦੇ ਵੀ ਕਿਚਨ ਏਰੀਆ ਦੇ ਕੋਲ ਨਹੀਂ ਲਗਾਉਣੀ ਚਾਹੀਦੀ। ਇਸ ਨੂੰ ਤੁਹਾਨੂੰ ਜਾਂ ਤਾਂ ਆਪਣੇ ਡਰਾਇੰਗ ਰੂਮ ਵਿੱਚ ਲਗਾਉਣਾ ਚਾਹੀਦਾ ਹੈ, ਭਾਵ ਕਿ ਜਿੱਥੇ ਜ਼ਿਆਦਾ ਮਹਿਮਾਨ ਆ ਕੇ ਬੈਠਦੇ ਹਨ, ਜਾਂ ਫਿਰ ਦੋਸਤੋ ਇਸ ਨੂੰ ਆਪਣੇ ਬੈੱਡਰੂਮ ਦੇ ਵਿੱਚ ਤੁਹਾਨੂੰ ਲਗਾਉਣਾ ਚਾਹੀਦਾ ਹੈ। ਕਿਉਂਕਿ ਦੋਸਤੋ, ਜਦੋਂ ਅਸੀਂ ਆਪਣੇ ਬੈੱਡਰੂਮ ਦੇ ਵਿੱਚ ਸੌਂਦੇ ਹਾਂ ਤਾਂ ਇਹ 7 ਘੋੜੇ ਸਾਡੇ ਸਾਰੇ ਦਿਨ ਵਿੱਚ ਪ੍ਰਤੀਕਿਰਿਆ ਨੂੰ ਜਿੰਨੀ ਵੀ ਨਕਾਰਾਤਮਕ ਸ਼ਕਤੀ ਅਸੀਂ ਆਪਣੇ ਅੰਦਰ ਖਿੱਚਦੇ ਹਾਂ, ਸਾਡੇ ਵਿਚਾਰ ਜਿਹੜੇ ਨਕਾਰਾਤਮਕ ਸ਼ਕਤੀ ਨੂੰ ਆਪਣੇ ਅੰਦਰ ਗ੍ਰਹਿਣ ਕਰਦੇ ਹਨ, ਉਹਨਾਂ ਨੂੰ ਇਹ ਬਾਹਰ ਕੱਢਣ ਵਿੱਚ ਸਹਾਈ ਹੁੰਦੇ ਹਨ। ਇਸ ਲਈ ਦੋਸਤੋ, ਜੇਕਰ ਤੁਹਾਡੇ ਘਰੇ ਜ਼ਿਆਦਾ ਲੋਕ ਆਉਂਦੇ ਹਨ ਤਾਂ ਇਹ ਉਹਨਾਂ ਦੀ ਨਕਾਰਾਤਮਕ ਸ਼ਕਤੀ ਭਾਵ ਕਿ ਬੁਰੀ ਨਜ਼ਰ ਨੂੰ ਆਪਣੇ ਅੰਦਰ ਖਿੱਚ ਲੈਂਦੇ ਹਨ। ਇਸ ਕਰਕੇ ਦੋਸਤੋ, ਹਮੇਸ਼ਾ ਭੱਜਦੇ ਘੋੜਿਆਂ ਦੀ ਹੀ ਫੋਟੋ ਤੁਹਾਨੂੰ ਬਾਜ਼ਾਰ ਵਿੱਚੋਂ ਮਿਲੇਗੀ। ਕਦੇ ਵੀ ਖੜ੍ਹੇ ਹੋਏ ਜਾਂ ਬੈਠੇ ਹੋਏ ਘੋੜੇ ਦੀ ਫੋਟੋ ਤੁਹਾਨੂੰ ਬਾਜ਼ਾਰ ਵਿੱਚੋਂ ਨਹੀਂ ਮਿਲੇਗੀ। ਇਸ ਲਈ ਦੋਸਤੋ, ਇਹ ਵੀ ਧਿਆਨ ਵਿੱਚ ਰੱਖਣਾ ਕਿ ਹਮੇਸ਼ਾ ਭੱਜਦੇ ਹੋਏ ਘੋੜਿਆਂ ਦੀ ਹੀ ਫੋਟੋ ਤੁਸੀਂ ਬਾਜ਼ਾਰ ਵਿੱਚੋਂ ਲੈ ਕੇ ਆਉਣੀ ਹੈ। ਯਾਦ ਰੱਖੋ ਦੋਸਤੋ, ਇਸ ਨੂੰ ਤੁਸੀਂ ਕਿਸੇ ਤਿਉਹਾਰ ਵਾਲੇ ਦਿਨ ਜੇਕਰ ਖਰੀਦ ਲੈਂਦੇ ਹੋ ਤਾਂ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ। ਕਿਉਂਕਿ ਦੋਸਤੋ, ਹੁਣ ਦੀਵਾਲੀ ਦੇ ਦਿਨ ਹਨ, ਤੁਸੀਂ ਦੁਸ਼ਹਿਰੇ ਵੇਲੇ ਜਾਂ ਫਿਰ ਤੁਸੀਂ ਦੀਵਾਲੀ ਦੇ ਦਿਨ ਵੀ ਇਸ ਨੂੰ ਖਰੀਦ ਕੇ ਘਰ ਵਿੱਚ ਲਿਆ ਸਕਦੇ ਹੋ, ਜਿਸ ਨੂੰ ਬਹੁਤ ਸ਼ੁਭ ਸੰਕੇਤ ਤੁਹਾਡੇ ਘਰ ਦੇ ਲਈ ਮੰਨਿਆ ਜਾਵੇਗਾ। ਇੱਕ ਗੱਲ ਹੋਰ ਯਾਦ ਰੱਖਿਓ ਕਿ ਇਹਨਾਂ ਘੋੜਿਆਂ ਦਾ ਰੰਗ ਕਿਸੇ ਵੀ ਪ੍ਰਕਾਰ ਦਾ ਹੋ ਸਕਦਾ ਹੈ। ਕਈ ਲੋਕ ਕਹਿੰਦੇ ਹਨ ਕਿ ਹਮੇਸ਼ਾ ਚਿੱਟੇ ਰੰਗ ਦੇ ਘੋੜੇ ਦੀ ਫੋਟੋ ਘਰ ਵਿੱਚ ਲਗਾਉਣੀ ਚਾਹੀਦੀ ਹੈ। ਦੋਸਤੋ, ਇਹ ਜ਼ਰੂਰੀ ਨਹੀਂ ਹੁੰਦਾ। ਜੇਕਰ ਅਲੱਗ ਰੰਗ ਦੇ ਵੀ ਘੋੜੇ ਹਨ ਤਾਂ ਵੀ ਘੋੜੇ ਤੁਹਾਡੀ ਬਹੁਤ ਜ਼ਿਆਦਾ ਮਦਦ ਕਰਨਗੇ। ਤੁਹਾਡੇ ਘਰ ਦੀ ਸਾਰੀ ਨਕਾਰਾਤਮਕ ਸ਼ਕਤੀ ਨੂੰ ਉਹ ਬਾਹਰ ਕੱਢ ਦੇਣਗੇ ਅਤੇ ਤੁਹਾਡੇ ਪਰਿਵਾਰ ਨੂੰ ਅਮੀਰ ਵੱਲ ਲੈ ਕੇ ਚਲੇ ਜਾਣਗੇ। ਦੋਸਤੋ, ਇਹ ਵੀ ਬਹੁਤ ਜ਼ਰੂਰੀ ਗੱਲ ਹੈ ਕਿ ਜੇਕਰ ਇਹ ਫੋਟੋ ਤੁਹਾਡੇ ਤੋਂ ਘਰ ਵਿੱਚ ਟੁੱਟ ਜਾਂਦੀ ਹੈ ਤਾਂ ਹਮੇਸ਼ਾ ਇਸ ਫੋਟੋ ਨੂੰ ਤੁਸੀਂ ਜਲਾ ਕੇ, ਭਾਵ ਕਿ ਭਸਮ ਕਰਕੇ ਉਸ ਦੀ ਰਾਖ ਨੂੰ ਤੁਸੀਂ ਹਮੇਸ਼ਾ ਪਾਣੀ ਵਿੱਚ ਤਾਰ ਦੇਣਾ ਹੈ ਜਾਂ ਫਿਰ ਜ਼ਮੀਨ ਵਿੱਚ ਦੋਸਤੋ ਉਸ ਨੂੰ ਨੱਪ ਦੇਣਾ ਹੈ। ਭਾਵ ਕਿ ਕਦੇ ਵੀ ਦੋਸਤੋ ਸਿੱਧਾ ਉਸ ਫੋਟੋ ਨੂੰ ਤੁਸੀਂ ਕੂੜੇ ਵਿੱਚ ਨਹੀਂ ਸੁੱਟਣਾ। ਇਸ ਨਾਲ ਮਾਂ ਲਕਸ਼ਮੀ ਨਾਰਾਜ਼ ਹੋਵੇਗੀ, ਜਿਸ ਨਾਲ ਤੁਹਾਡੇ ਘਰ ਵਿੱਚ ਧਨ ਦੀ ਪ੍ਰਕਿਰਤੀ ਜਮਾਂ ਘਟ ਜਾਵੇਗੀ। ਦੋਸਤੋ, ਇਸ ਨੂੰ ਹਮੇਸ਼ਾ ਉਸ ਦੀਵਾਰ ਉੱਪਰ ਹੀ ਲਗਾਉਣਾ ਚਾਹੀਦਾ ਹੈ ਜਿਸ ਦੀਵਾਰ ਵੱਲ ਸੂਰਜ ਦੀ ਸਿੱਧੀ ਨਜ਼ਰ ਪੈਂਦੀ ਹੈ। ਭਾਵ ਕਿ ਦੋਸਤੋ, ਜਿੱਧਰਲੀ ਸਾਈਡ ਤੋਂ ਸੂਰਜ ਚੜ੍ਹਦਾ ਹੈ, ਤੁਸੀਂ ਉਸ ਦੀਵਾਰ ਉੱਪਰ ਹੀ ਇਸ ਨੂੰ ਲਗਾਉਣਾ ਹੈ। ਇਸ ਨਾਲ ਕੀ ਹੋਵੇਗਾ ਕਿ ਸੂਰਜ ਦੀ ਸਿੱਧੀ ਰੋਸ਼ਨੀ ਇਹਨਾਂ ਘੋੜਿਆਂ ਦੇ ਉੱਪਰ ਪਵੇਗੀ, ਜਿਸ ਨਾਲ ਇਹ ਦੋਸਤੋ ਸਕਾਰਾਤਮਕ ਸ਼ਕਤੀ ਦੇ ਨਾਲ ਭਰ ਜਾਣਗੇ ਅਤੇ ਉਸ ਤੋਂ ਬਾਅਦ ਘਰ ਦੀ ਜਿੰਨੀ ਵੀ ਨਕਾਰਾਤਮਕ ਸ਼ਕਤੀ ਹੋਵੇਗੀ, ਜਿਹੜੀ ਬੁਰੀ ਸ਼ਕਤੀ ਹੋਵੇਗੀ, ਜਿਸ ਨਾਲ ਤੁਹਾਡੇ ਘਰ ਵਿੱਚ ਜ਼ਿਆਦਾ ਕਲੇਸ਼ ਰਹਿੰਦਾ ਹੈ, ਘਰ ਵਿੱਚ ਪੈਸਾ ਨਹੀਂ ਆਉਂਦਾ, ਉਹ ਸਾਰੀਆਂ ਬੁਰੀਆਂ ਸ਼ਕਤੀਆਂ ਨੂੰ ਇਹ ਖਤਮ ਕਰ ਦੇਵੇਗੀ। ਇਸ ਲਈ ਦੋਸਤੋ, ਇਸ ਫੋਟੋ ਨੂੰ ਘਰ ਵਿੱਚ ਲਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹ ਮਾਨਤਾ ਬਹੁਤ ਪਹਿਲਾਂ ਤੋਂ ਚੱਲਦੀ ਆ ਰਹੀ ਹੈ ਤੇ ਅੱਜ ਵੀ ਦੋਸਤੋ ਇਸ ਨੂੰ ਬਹੁਤ ਜ਼ਿਆਦਾ ਮੰਨਿਆ ਜਾਂਦਾ ਹੈ। ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਭੱਜਦੇ ਹੋਏ ਘੋੜਿਆਂ ਦੀ ਫੋਟੋ ਦਾ ਘਰ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਜੇਕਰ ਤੁਸੀਂ ਇਸ ਨੂੰ ਆਪਣੇ ਘਰ ਵਿੱਚ ਲਗਾ ਲੈਂਦੇ ਹੋ ਤਾਂ ਇੱਕ ਮਹੀਨੇ ਦੇ ਵਿੱਚ ਹੀ ਤੁਹਾਨੂੰ ਇਸ ਦਾ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਵੇਗਾ। ਤੁਹਾਡੇ ਘਰ ਪੈਸਾ ਬਹੁਤ ਆਉਣ ਲੱਗ ਜਾਵੇਗਾ ਅਤੇ ਹੌਲੀ-ਹੌਲੀ ਤੁਹਾਡਾ ਸਾਰਾ ਕਰਜ਼ਾ ਉਤਰਨ ਲੱਗ ਜਾਵੇਗਾ। ਇਸ ਕਰਕੇ ਦੋਸਤੋ, ਇਸ ਫੋਟੋ ਨੂੰ ਤੁਸੀਂ ਹਰ ਹਾਲਤ ਵਿੱਚ ਆਪਣੇ ਘਰ ਵਿੱਚ ਜ਼ਰੂਰ ਲਗਾਉਣਾ ਹੈ ਅਤੇ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ।